ਪੰਜਾਬ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੱਡਾ ਯੋਗਦਾਨ ਪਾਇਆ, ਜਿਹਦੇ ਵਿੱਚ ਕਾਲੇ ਪਾਣੀਆਂ ਦਾ ਜ਼ਿਕਰ ਵੱਡੇ ਪੱਧਰ ਉੱਤੇ ਹੁਣ ਤੱਕ ਗੂੰਜ ਰਿਹਾ ਹੈ ਤੇ ਹੁਣ ਇੱਕ ਵੱਖਰੀ ਤਰ੍ਹਾਂ ਦੀ ਗੂੰਜ ਵੇਖਣ ਨੂੰ ਮਿਲੀ ਹੈ ਪੰਜਾਬ ਦੇ ਵਿੱਚ ਕਾਲੇ ਪਾਣੀ ਦੇ ਮੋਰਚੇ ਦੀ। ਉਸ ਮੋਰਚੇ ਦੀ ਜਿਹੜੀ ਇੱਕ ਦਸਤਕ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਪੈ ਰਹੀ ਹੈ। ਇਹ ਮਾਮਲਾ ਕੀ ਹੈ? ਕਾਲੇ ਪਾਣੀ ਨਾਲ ਜੁੜਿਆ ਮਾਮਲਾ, ਪ੍ਰਦੂਸ਼ਣ ਜਿਹੜਾ ਹੈ ਪਾਣੀ, ਇਹਦੇ ਇਰਦ ਗਿਰਦ ਜਿਹੜੀ ਸਾਰੀ ਕਹਾਣੀ, ਇਹ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਕਹਿ ਸਕਦੇ ਹਾਂ ਕਿ ਕਾਲੇ ਪਾਣੀ ਟੀਮ ਦੀ ਜਿਹੜੀ ਹੈ ਸਰਗਰਮ ਟੀਮ, ਉਹਦੇ ਸਰਗਰਮ ਮੈਂਬਰ ਸਾਡੇ ਨਾਲ ਜੁੜੇ ਹੈ ਡਾਕਟਰ ਕਮਲਜੀਤ ਸਿੰਘ ਬੈਂਸ ਜੀ। ਸੋ ਬੈਂਸ ਜੀ, ਚੈਨਲ e-Mission Punjabi ਲੋ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ, ਧੰਨਵਾਦ।
ਡਾਕਟਰ ਸਾਹਿਬ, ਕੀ ਇਹ ਮਾਮਲਾ ਕਾਲੇ ਪਾਣੀ ਦਾ ਮੋਰਚਾ, ਇੱਕ ਦਸਤਕ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਪੈ ਰਹੀ ਹੈ, ਸਾਰੇ ਮਾਮਲੇ ਨੂੰ ਖੋਲਿਓ, ਫਿਰ ਆਪਾਂ ਪੜਾਅਵਾਰ ਅੱਗੇ ਵਧਦੇ ਹਾਂ। ਜੀ ਡਾਕਟਰ ਸਾਹਿਬ, ਸ਼ੁਰੂਆਤੀ ਦੌਰ ਦੇ ਵਿੱਚ।
ਜਿਵੇਂ ਕਿ ਤੁਸੀਂ ਦੱਸਿਆ ਕਿ ਅਸੀਂ ਕਾਲੇ ਪਾਣੀ ਦੀਆਂ ਪਹਿਲਾਂ ਸਜ਼ਾਵਾਂ ਕੱਟੀਆਂ ਤੇ ਆਜ਼ਾਦੀ ਲਈ, ਪਰ ਪੰਜਾਬ ਦਾ ਕਾਲੇ ਪਾਣੀ ਦੀ ਸਜ਼ਾ ਦਾ ਸਫ਼ਰ ਜਿਹੜਾ ਆ ਉਹ ਦਸਤੂਰ ਉਸ ਤੋਂ ਬਾਅਦ ਵੀ ਜਿਹੜਾ ਆ ਉਹ ਚੱਲਦਾ ਰਿਹਾ।
ਹੂੰ ਜੀ।
ਲੁਧਿਆਣੇ ਸਤਲੁਜ ਦਰਿਆ ਜਦੋਂ ਲੁਧਿਆਣਿਓਂ ਨਿਕਲਦਾ ਆ, ਉਹਦੇ ਵਿੱਚ ਇੱਕ ਬੁੱਢਾ ਦਰਿਆ ਜਿਹੜਾ ਕਿ ਪੁਰਾਣੀ ਟ੍ਰਿਬਿਊਟਰੀ ਰਹੀ ਆ ਸਤਲੁਜ ਦੀ, ਉਹ ਸਤਲੁਜ ਦੇ ਵਿੱਚ ਹੀ ਜਾ ਕੇ ਰਲਦਾ ਤੇ ਲੁਧਿਆਣੇ ਦਾ ਉੱਨ ਰੰਗਣਿਆਂ ਦਾ ਸਾਰਾ ਦਾ ਸਾਰਾ ਜ਼ਹਿਰੀਲਾ ਪਾਣੀ ਜਿਹੜਾ ਆ ਉਹ ਬੁੱਢੇ ਦਰਿਆ ਦੇ ਵਿੱਚ ਸਿੱਧਾ ਪਾ ਦਿੱਤਾ ਜਾਂਦਾ, ਜਿਹੜਾ ਮੁੜ ਕੇ ਸਤਲੁਜ 'ਚ ਰਲਦਾ, ਜਿਹੜੀ ਕਿ ਪੰਜਾਬ ਦੀ ਸ਼ਾਹ ਰਗ ਆ।
ਜੀ। ਹੂੰ ਜੀ।
ਇਹ ਸਾਡੇ ਪੰਜਾਬ ਦਾ ਪੀਣ ਵਾਲਾ ਪਾਣੀ ਆ।
ਹੂੰ
ਇਹ ਸਾਰੇ ਪੰਜਾਬ ਤੇ ਗਾਂਹ ਰਾਜਸਥਾਨ ਤੱਕ ਜਿਹੜਾ ਆ ਨਹਿਰਾਂ ਨਿਕਲ ਕੇ ਜਾਂਦੀਆਂ ਨੇ, ਲੋਕਾਂ ਨੂੰ ਸਪਲਾਈ ਕੀਤਾ ਜਾਂਦਾ।
ਜੀ।
ਇਸ ਪਾਣੀ ਦੇ ਕਰਕੇ ਪੰਜਾਬ ਇੱਕ ਕੈਂਸਰ ਦੀ ਤੇ ਹੈਪੇਟਾਈਟਸ ਦੀ ਇੱਕ ਤਰ੍ਹਾਂ ਦੇ ਨਾਲ ਦਵਾਈਆਂ ਵਾਲੀ ਕੰਪਨੀ ਦੀ ਰਾਜਧਾਨੀ ਕਿਹਾ ਜਾਣ ਲੱਗ ਪਿਆ।
ਹੂੰ
ਬਹੁਤ ਤੇਜ਼ੀ ਨਾਲ ਜਿਹੜਾ ਆ ਕੈਂਸਰ ਫੈਲਣਾ ਸ਼ੁਰੂ ਹੋਇਆ।
ਹੂੰ
ਔਰ ਹੈਰਾਨੀ ਦੀ ਗੱਲ ਇਹ ਹੈ ਵੀ ਚਲੋ ਸਾਨੂੰ ਇਸ ਲੜਾਈ ਦੇ ਵਿੱਚ ਤਕਰੀਬਨ ਬਾਰਾਂ ਕੁ ਸਾਲ ਹੋ ਗਏ ਲੜਦਿਆਂ, ਤੇ ਇੱਕ ਵੱਖਰੀ ਚੀਜ਼ ਜਿਹੜੀ ਲੜਦਿਆਂ ਲੜਦਿਆਂ ਸਾਡੇ ਸਾਹਮਣੇ ਆਈ ਵੀ ਜਿਹੜੇ ਇਹ ਉੱਨ ਰੰਗਣਿਆਂ ਦੇ ਤਿੰਨ ਕਲਸਟਰ ਆ ਲੁਧਿਆਣੇ, ਸਾਢੇ ਤਿੰਨ ਸੌ ਦੇ ਕਰੀਬ ਡਾਈਂਗ ਆ, ਇਹ ਪਿਛਲੇ ਤੇਰਾਂ ਸਾਲ ਤੋਂ ਬੁੱਢੇ ਦਰਿਆ ਦੇ ਵਿੱਚ ਜਿਹੜਾ ਪਾਣੀ ਪਾ ਰਹੇ ਆ ਸਿੱਧਾ ਹੀ ਆਪਣਾ ਜ਼ਹਿਰੀਲਾ, ਉਹ ਗੈਰ ਕਾਨੂੰਨੀ ਹੈ।
ਜੀ। ਹੂੰ ਹੂੰ ਜੀ।
ਉਹ ਕਾਗਜ਼ ਜਿਹੜਾ ਆ ਸਾਡੇ ਵੀ ਪਹਿਲੀ ਵਾਰੀ ਹੱਥ ਲੱਗਾ।
ਜੀ।
ਉਹ ਬੜੀ ਹੈਰਾਨੀ ਵਾਲੀ ਗੱਲ ਸੀ ਵੀ ਉਹ ਉਹਨਾਂ ਨੂੰ ਜਦੋਂ ਇਹਨਾਂ ਲੋਕਾਂ ਨੇ ਆਪਣੀਆਂ ਡਾਈਂਗਾਂ ਲਾਈਆਂ ਤੇ ਇਸ ਸ਼ਰਤ ਤੇ ਲਾਈਆਂ ਸੀ ਵੀ ਇਹ ਪਾਣੀ ਇਹ ਆਪ ਵਰਤਣਗੇ, ਕੱਪੜਾ ਉੱਨ ਰੰਗਣ ਵਾਲਾ ਦੁਬਾਰਾ ਦੁਬਾਰਾ ਵਰਤਣਗੇ, ਉਹਨੂੰ ਬੁੱਢੇ ਦਰਿਆ ਦੇ ਨਾਲ ਜਿਹੜਾ ਆ ਨਹੀਂ ਜੋੜਿਆ ਜਾਊਗਾ।
ਹੂੰ ਜੀ।
ਔਰ ਪਾਣੀ ਇੰਨਾ ਜ਼ਹਿਰੀਲਾ ਹੁੰਦਾ ਕਿ ਜਿਹੜਾ ਉਹਨਾਂ ਨੇ ਇਹ ਸੋਚਿਆ ਕਿ ਅਸੀਂ ਆਪਣੀ ਉੱਨ ਨੂੰ ਜਾਂ ਕੱਪੜੇ ਨੂੰ ਇਹ ਪਾਣੀ ਦੁਬਾਰਾ ਨਹੀਂ ਲਾ ਸਕਦੇ, ਪਰ ਪੰਜਾਬ ਦੇ ਜਵਾਕਾਂ ਦੀ ਗੱਲ ਕੋਈ ਨਹੀਂ, ਕੁੱਖ ਦੇ ਵਿੱਚ ਪਲਦੇ ਬੱਚਿਆਂ ਦੀ ਸਾਨੂੰ ਕੋਈ ਟੈਨਸ਼ਨ ਨਹੀਂ।
ਹੂੰ ਹੂੰ ਹੂੰ
ਉਹ ਪਾਣੀ ਜਿਹੜਾ ਆ ਸਾਡੇ ਲੋਕਾਂ ਨੂੰ ਜਿਹੜਾ ਦੇ ਦਿੱਤਾ ਗਿਆ ਔਰ ਤੇਰਾਂ ਸਾਲਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਉਹ ਪਾਣੀ ਪੈਂਦਾ ਰਿਹਾ।
ਹੂੰ ਜੀ।
ਜਦੋਂ ਇਸ ਕਾਗਜ਼ ਦੇ ਬਾਰੇ ਪਤਾ ਲੱਗਾ ਤੇ ਇਹ ਪਿਛਲੇ ਇੱਕ ਸਾਲ ਦੇ ਵਿੱਚ ਕੁਝ ਮਹੱਤਵਪੂਰਨ ਡਿਵੈਲਪਮੈਂਟ ਜਿਹੜੀਆਂ ਆ ਪੰਜਾਬ ਦੇ ਪੱਖ ਤੋਂ ਹੋਈਆਂ।
ਇਹਨਾਂ ਨੂੰ ਡਾਈਂਗ ਵਾਲਿਆਂ ਨੂੰ ਪੀਪੀਸੀਬੀ ਵਾਲਿਆਂ ਨੇ ਇਹਨਾਂ ਦਾ ਜਿਹੜਾ ਕੰਸੈਂਟ ਟੂ ਆਪਰੇਟ ਹੁੰਦਾ ਆ, ਜਿਹੜੀ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੁੰਦੀ ਆ ਵੀ ਤੁਸੀਂ ਆਪਣਾ ਜਿਹੜਾ ਫੈਕਟਰੀਆਂ ਚਲਾ ਸਕਦੇ ਹੋ, ਉਹ ਪੋਲਿਊਸ਼ਨ ਕੰਟਰੋਲ ਬੋਰਡ ਪੰਜਾਬ ਦਾ ਜਿਹੜਾ ਉਹਨਾਂ ਨੇ ਵਾਪਸ ਲੈ ਲਈ।
ਜੀ। ਹੂੰ ਹੂੰ ਜੀ।
ਜਦੋਂ ਹੀ ਉਹ ਵਾਪਸ ਲੈ ਲਈ ਤੇ ਉਹਦਾ ਮਤਲਬ ਇਹ ਹੁੰਦਾ ਹੈ ਵੀ ਆਪਣਾ ਜਿਹੜਾ ਕੰਮਕਾਰ ਆ ਹੁਣ ਉਹ ਫੈਕਟਰੀਆਂ ਨੇ ਨਹੀਂ ਚਲਾ ਸਕਦੇ।
ਹੂੰ ਜੀ।
ਪਰ ਇਹਨਾਂ ਨੇ ਉਹਦੀ ਜਿਹੜੀ ਆ ਅਪੀਲ ਆ ਚੇਅਰਮੈਨ ਦੇ ਕੋਲ ਅਪੀਲ ਕਰ ਦਿੱਤੀ, ਜਿਹੜਾ ਇੱਕ ਟੈਕਨੀਕਲ ਇੱਕ ਪ੍ਰੋਸੀਜਰ ਹੁੰਦਾ ਆ।
ਹੂੰ ਜੀ।
ਉਹ ਟੈਕਨੀਕਲ ਉਸ ਚੇਅਰਮੈਨ ਨੇ ਵੀ ਜਦੋਂ ਉਹ ਅਪੀਲ ਜਿਹੜੀ ਰਿਜੈਕਟ ਕਰ ਦਿੱਤੀ ਤੇ ਇਹ ਉੱਨ ਰੰਗਣੇ ਸਾਰੇ ਜਿਹੜੇ ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਚਲੇ ਗਏ।
ਅੱਛਾ, ਜਦੋਂ ਪੀਪੀਸੀਐਸਬੀ ਦੇ ਚੇਅਰਮੈਨ ਨੇ ਰਿਜੈਕਟ ਕੀਤੀ, ਉਸ ਤੋਂ ਬਾਅਦ ਫਿਰ ਐਨਜੀਟੀ ਕੋਲ ਜਾਂਦੇ ਆ।
ਹਾਂਜੀ, ਉਹ ਐਨਜੀਟੀ ਇਹਨਾਂ ਦਾ ਪ੍ਰੋਸੀਜਰ ਹੁੰਦਾ ਆ, ਇਹ ਇਦਾਂ ਹੀ ਸੁਪਰੀਮ ਕੋਰਟ ਤੱਕ ਜਾਣਾ ਇਹਨਾਂ ਨੇ, ਇਹ ਐਨਜੀਟੀ ਦੇ ਵਿੱਚ ਚਲੇ ਜਾਂਦੇ ਆ।
ਹੂੰ ਜੀ।
ਔਰ national green ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਦਿੱਲੀ ਦੇ ਵਿੱਚ ਆ, ਵਾਤਾਵਰਣ ਨੂੰ ਲੈ ਕੇ ਉਹ ਲੋਕਾਂ ਦੀ ਵੀ ਸੁਣਵਾਈ ਕਰਦਾ ਆ, ਤੇ ਇਹਨਾਂ ਨੇ ਅਪੀਲ ਕਰ ਦਿੱਤੀ।
national green tribunal ਦੇ ਕੋਲ ਜੀ, ਬਿਲਕੁਲ ਜੀ। ਜੀ। ਹੂੰ ਹੂੰ
ਤੇ ਉਸ ਅਪੀਲ ਨੂੰ ਜਦੋਂ ਐਨਜੀਟੀ ਨੇ ਵੇਖਿਆ ਤੇ ਘੋਖਿਆ ਤੇ ਸੁਣਿਆ ਤੇ ਐਨਜੀਟੀ ਨੇ ਮੁੜ ਕੇ ਡਿਊਟੀ ਲਾ ਦਿੱਤੀ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀ ਵੀ ਤੁਸੀਂ ਇੱਕ ਆਪਣੀ ਕਮੇਟੀ ਬਣਾਓ, ਉੱਥੇ ਜਾ ਕੇ ਵੇਖੋ ਕੀ ਮਾਹੌਲ ਆ ਤੇ ਸਾਨੂੰ ਆ ਕੇ ਦੱਸੋ।
ਹੂੰ ਹੂੰ ਜੀ।
ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਬੜਾ ਵੱਡਾ ਸੋਹਣਾ ਰੋਲ ਇਹਦੇ ਵਿੱਚ ਅਦਾ ਕੀਤਾ। ਉਹਨਾਂ ਨੇ ਇੱਕ ਸਹੀ ਰਿਪੋਰਟ ਬਣਾ ਕੇ ਦੱਸੀ ਵੀ ਕਿਸ ਤਰੀਕੇ ਦੇ ਨਾਲ ਰਾਜਸਥਾਨ ਪੰਜਾਬ ਦੇ ਵਿੱਚ ਵੱਡਾ ਘਾਣ ਆ, ਰੂਲ ਛਿੱਕੇ ਟੰਗ ਦਿੱਤੇ ਆ, ਤੇ ਪੰਜਾਬ ਸਰਕਾਰ ਵੱਲੋਂ ਵੀ ਅਜੇ ਤੱਕ ਕੋਈ ਖਾਸ ਇਹਦੇ ਤੇ ਐਕਸ਼ਨ ਨਹੀਂ ਲਿਆ।
ਜੀ।
ਤੇ ਉਹਨਾਂ ਨੇ ਬਾਈਂਡਿੰਗ ਆਰਡਰ ਉਹਨੂੰ ਕਹਿ ਦਿੰਦੇ ਆ ਵੀ ਉਹ ਬਾਈਂਡਿੰਗ ਆਰਡਰ ਜਿਹੜੇ ਆ ਜਾਰੀ ਕਰ ਦਿੱਤੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਪੰਜਾਬ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਤੁਸੀਂ ਹੁਣ ਐਕਸ਼ਨ ਲਓ, ਸਾਡੀ ਡਿਊਟੀ ਲੱਗੀ ਸੀ ਉੱਥੇ, ਊਣਤਾਈਆਂ ਪਾਈਆਂ ਗਈਆਂ, ਇਹ ਪੁਆਇੰਟ ਗੈਰ ਕਾਨੂੰਨੀ ਸੀਗੇ।
ਹੂੰ ਹੂੰ
ਤੇ ਉਹਦੇ ਵਿੱਚ ਜੀ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਅਫਸਰ, ਇਹਨਾਂ ਦੀ ਮਿਲੀ ਭੁਗਤ ਤਕੜੀ ਹੁੰਦੀ ਆ, ਪਰ ਆਪਣੀ ਨੌਕਰੀ ਨੂੰ ਕਹਿ ਲਓ ਜਾਂ ਕੋਰਟ ਦੀਆਂ ਹਦਾਇਤਾਂ ਨੂੰ ਕਹਿ ਲਓ, ਉਸ ਤੋਂ ਬਾਅਦ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਾਗਦਾ ਹੈ ਤੇ ਮੋਟੇ-ਮੋਟੇ ਜਿਹੜੇ ਆ ਐਕਸ਼ਨ ਜਿਹੜੇ ਆ ਫਿਰ ਉਹ ਇਹਨਾਂ ਦੇ ਡਾਈਂਗਾਂ ਦੇ ਉੱਤੇ ਜਿਹੜਾ ਆ ਲਈ ਲਏ ਜਾਂਦੇ ਆ ਉਹਨਾਂ ਨੂੰ।
ਹੂੰ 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 ਜੀ। ਹੂੰ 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 ਹੂੰ
ਉਹ ਆਰਡਰ ਦੇ ਮੁਤਾਬਕ ਇਹਨਾਂ ਦਾ ਜਿਹੜਾ ਇਹਨਾਂ ਨੂੰ
ਕਹਿੰਦਾ ਭਾਵ ਕਿ ਉਹਨਾਂ ਆਰਡਰਾਂ ਦੇ ਮੁਤਲਕ ਐਕਸ਼ਨ ਪ੍ਰਕਿਰਿਆ ਹੁੰਦੀ ਹੈ ਜੀ।
ਹਾਂ ਐਕਸ਼ਨ ਪ੍ਰਕਿਰਿਆ ਹੁੰਦੀ ਹੈ ਜੀ ਬਿਲਕੁਲ। ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ ਉਹ ਇੱਕ ਅੱਜ ਦੀ ਤਰੀਕ ਦੇ ਵਿੱਚ ਉਹ ਬਾਡੀ ਆ ਜਿਹੜੀ ਕੰਮ ਕਰਦੀ ਪਈ ਹੈ, ਔਰ ਪੰਜਾਬ ਨੂੰ ਤੇ ਉਸ ਬਾਡੀ ਕਰਕੇ ਬਹੁਤ ਜਗ੍ਹਾ ਤੇ ਜਿੱਤ ਵੀ ਪ੍ਰਾਪਤ ਹੋਈ ਹੈ, ਸਾਹ ਵੀ ਆਇਆ ਆ, ਔਰ ਪੰਜਾਬ ਦੇ ਬਹੁਤ ਸਾਰੇ ਕੇਸ ਜਿਹੜੇ ਆ ਪੰਜਾਬ ਦੇ ਲੋਕ ਐਨਜੀਟੀ 'ਚ ਲੈ ਕੇ ਵੀ ਗਏ ਆ, ਔਰ ਉਹਦੇ ਨਾਲ ਫਰਕ ਵੀ ਪਿਆ ਆ।
ਹੂੰ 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 ਜੀ
ਹਜੇ ਉਹ ਬਾਡੀ ਜਿਹੜੀ ਹੈ ਇੱਕ ਚੱਲਦੀ ਬਾਡੀ ਹੈ, ਜਿਹਦੇ ਉੱਤੇ ਸਰਕਾਰਾਂ ਦਾ ਜਾਂ ਵੱਡੀਆਂ ਤਾਕਤਾਂ ਦਾ ਇਨਫਲੂਐਂਸ ਜਾਂ ਖਰੀਦਣ ਵਾਲਾ ਕੰਮ ਜਿਹੜਾ ਹਜੇ ਘੱਟੋ ਘੱਟ ਹੋਇਆ ਸਾਡੇ ਐਕਸਪੀਰੀਅੰਸ ਦੇ ਮੁਤਾਬਕ।
ਜੀ। ਹੂੰ ਜੀ।
ਚਲੋ ਜੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਐ ਲੱਗਿਆ ਵੀ ਹੁਣ ਗੱਲ ਬਣਨੀ ਨਹੀਂ, ਕਰਨਾ ਪੈਣਾ ਹੈ, ਆਪਣੀ ਨੌਕਰੀ ਵੀ ਖਤਰੇ 'ਚ ਹੈ।
ਹੂੰ
ਇਹਨਾਂ ਨੇ ਮੋਟਾ-ਮੋਟਾ ਉਸ ਤੋਂ ਬਾਅਦ ਜਿਹੜਾ ਆ ਐਕਸ਼ਨ ਲੈਣਾ ਸ਼ੁਰੂ ਕੀਤਾ ਤੇ ਇਹਨਾਂ ਨੂੰ ਕਿਹਾ ਵੀ ਇਹ ਤੁਸੀਂ ਆਪਣਾ ਤਾਮਝਾਮ ਜਿਹੜਾ ਆ ਬੰਦ ਜਿਹੜਾ ਆ ਕਰੋ, ਬੰਦ ਕਰੋ, ਇਹ ਕੰਸੈਂਟ ਤੁਹਾਡੇ ਜਿਹੜੇ ਆ ਵਿਡਰਾਅ ਰਹਿਣਗੇ, ਔਰ ਕਿਉਂਕਿ ਤੁਸੀਂ ਇਹ ਗੈਰ ਕਾਨੂੰਨੀ ਚਲਾਉਂਦੇ ਪਏ ਸੀ ਇਹ ਪੁਆਇੰਟ, ਇਸ ਲਈ ਤੁਹਾਡੇ ਤੇ ਜਿਹੜੀ ਲੋਕਲ ਅਦਾਲਤ ਆ ਉਹਦੇ ਵਿੱਚ ਕ੍ਰਾਈਮ ਦੀਆਂ ਧਾਰਾਂ ਦੇ ਵਿੱਚ ਵੀ ਜਿਹੜੇ ਆ ਉਹ ਪਰਚੇ ਜਿਹੜੇ ਆ ਦਰਜ ਹੋਣਗੇ।
ਹੂੰ ਜੀ। ਹੂੰ ਜੀ।
ਉਹ ਵੀ ਕੇਸ ਇੱਕ ਤਰ੍ਹਾਂ ਦੇ ਨਾਲ ਸ਼ੁਰੂ ਕਰ ਦਿੱਤੇ।
ਹੂੰ ਹੂੰ ਹੂੰ
ਇਸ ਮਾਹੌਲ ਦੇ ਵਿੱਚ ਅਸੀਂ ਵੀ ਐਨਜੀਟੀ ਦੇ ਵਿੱਚ ਮੁੜ ਕੇ ਪਾਰਟੀ ਬਣੇ ਉਹਦੇ ਕੇਸਾਂ ਦੇ ਵਿੱਚ। ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਸਾਡੀ ਪਬਲਿਕ ਐਕਸ਼ਨ ਕਮੇਟੀ ਜਥੇਬੰਦੀ ਹੈ, ਉਹਨੇ ਫਿਰ ਐਨਜੀਟੀ ਨੂੰ ਅਪਰੋਚ ਕਰ ਦਿੱਤਾ।
ਜੀ ਜੀ।
ਜੋ ਤੱਥ ਸਾਡੇ ਕੋਲ ਸੀ, ਜੋ ਚੀਜ਼ਾਂ ਸੀਗੀਆਂ, ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀਆਂ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਮਰਦੇ ਆ।
ਹੂੰ
ਸਾਡਾ ਤਾਂ ਡਾਟਾ ਪੰਤਾਲੀ ਹਜ਼ਾਰ ਦੇ ਅੰਕੜੇ ਚਲੇ ਗਏ ਆ ਹਰ ਸਾਲ ਜਿਹੜਾ ਕੈਂਸਰ ਹੈ, ਔਰ ਅੱਧੇ ਤੋਂ ਵੱਧ ਜਿਹੜਾ ਆ ਬੁੱਢੇ ਦਰਿਆ ਦੇ ਕਰਕੇ ਹੈ। ਚਲੋ ਐਨਜੀਟੀ ਨੇ ਉਸ ਪੱਖ ਨੂੰ ਵੀ ਸਾਡੇ ਨੂੰ ਸੁਣਿਆ, ਪਰ ਉਹਦੀ ਸਾਰਿਆਂ ਨੂੰ ਵਧੀਆ ਗੱਲ ਇਹ ਹੋਈ ਕਿ ਚਾਰ ਦਸੰਬਰ ਨੂੰ, ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਐਨਜੀਟੀ ਨੇ ਇੱਕ ਸਿੱਧਾ ਪੱਧਰਾ ਜਿਹੜਾ ਆਰਡਰ ਜਿਹੜਾ ਆ ਪਾਸ ਕਰ ਦਿੱਤਾ ਵੀ ਜਿਹੜੀਆਂ ਤੁਹਾਨੂੰ ਐਨਵਾਇਰਮੈਂਟ ਕਲੀਅਰੈਂਸ ਜਿਸ ਸ਼ਰਤ ਤੇ ਮਿਲੀ ਸੀ ਤੁਸੀਂ ਪੂਰੀਆਂ ਨਹੀਂ ਕੀਤੀਆਂ ਤੇ ਤੁਹਾਨੂੰ ਸ਼ਰਤਾਂ ਪੂਰੀਆਂ ਕਰਨੀਆਂ ਪੈਣੀਆਂ ਆ, ਨਹੀਂ ਤਾਂ ਇਹ ਜਿਹੜਾ ਤੁਹਾਡੇ ਕਲਸਟਰ ਚੱਲਦੇ ਪਏ ਆ ਇਹ ਸਾਰੇ ਦੇ ਸਾਰੇ ਜਿਹੜਾ ਤੁਸੀਂ ਬੰਦ ਕਰੋ, ਕਿਉਂਕਿ ਤੁਸੀਂ ਜਿਹੜੇ ਆ ਨਹੀਂ ਮੰਨੀਆਂ ਹਦਾਇਤਾਂ।
ਹੂੰ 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 ਹੂੰ
ਉਹ ਹਦਾਇਤਾਂ ਕੀ ਸੀ ਵੀ ਤੁਸੀਂ ਆਪਣਾ ਪਾਣੀ ਬੁੱਢੇ ਦਰਿਆ ਦੇ ਵਿੱਚ ਜਿਹੜਾ ਆ ਨਹੀਂ ਪਾਉਣਾ।
ਜੀ। ਨਹੀਂ ਪਾਉਣਾ ਜੀ।
ਔਰ ਜਦੋਂ ਇਹ ਆਰਡਰ ਆਇਆ ਤੇ ਉਸ ਵੇਲੇ ਉਸੇ ਟਾਈਮ ਤੇ ਸਾਡੀ ਕਾਲੇ ਪਾਣੀ ਦੇ ਮੋਰਚੇ ਦੀ ਟੀਮ, ਇਹ ਜੁਲਾਈ ਦੇ ਵਿੱਚ ਅਸੀਂ ਇੱਕ ਮੀਟਿੰਗ ਦੋ ਹਜ਼ਾਰ ਚੌਵੀ ਚ ਕੀਤੀ ਸੀ ਬਲੀਪੁਰ, ਜਿੱਥੇ ਬੁੱਢਾ ਦਰਿਆ ਸਤਲੁਜ ਦੇ ਵਿੱਚ ਪੈਂਦਾ।
ਹੂੰ
ਉਹਦੇ ਵਿੱਚ ਕਿਉਂਕਿ ਸਾਨੂੰ ਬਾਰਾਂ ਸਾਲ ਹੋ ਗਏ ਸੀ ਉਡੀਕਦੇ ਆ, ਹਰ ਤਰੀਕੇ ਦੇ ਕੰਮ ਕਰਦੇ ਆ, ਤੇ ਉਹਦੇ ਵਿੱਚ ਇੱਕ ਫੈਸਲਾ ਅਸੀਂ ਇਹ ਕੀਤਾ ਵੀ ਹੁਣ ਹੱਦ ਹੋ ਗਈ ਆ, ਹੁਣ ਇਹ ਅਸੀਂ ਕਨੈਕਸ਼ਨ ਆਪ ਹੀ ਜਾ ਕੇ ਬੰਦ ਕਰਾਂਗੇ ਉੱਥੇ ਜਾ ਕੇ।
ਹੂੰ ਹੂੰ ਹੂੰ
ਇਹ ਅਸੀਂ ਪੰਜਾਬ ਦੇ ਲੋਕਾਂ ਨੂੰ ਕਾਲ ਜਿਹੜਾ ਆ ਦੇ ਦਿੱਤੀ ਤੇ ਉਹਦੀ ਇੱਕ ਤਰੀਕ ਦੇ ਦਿੱਤੀ ਤਿੰਨ ਦਸੰਬਰ।
ਹੂੰ ਜੀ।
ਬਹੁਤ ਵੱਡਾ ਲਾਸਾਨੀ ਇਕੱਠ ਜਿਹੜਾ ਆ ਤਿੰਨ ਦਸੰਬਰ ਨੂੰ ਦੋ ਹਜ਼ਾਰ ਚੌ ਦੋ ਹਜ਼ਾਰ ਚੌਵੀ ਪਿਛਲੇ ਸਾਲ, ਅੱਜ ਤੋਂ ਇੱਕ ਸਾਲ ਪਹਿਲਾਂ ਲੁਧਿਆਣੇ ਹੋਇਆ।
ਜੀ।
ਉਹਦੇ ਵਿੱਚ ਸਾਡੇ ਤਿੰਨ ਸੌ ਕਾਰਕੁਨ ਸਾਰੇ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਜਥੇ ਲੈ ਕੇ ਆਉਣਾ ਸੀ, ਇਹਨਾਂ ਨੇ ਚੱਕ ਲਏ।
ਹੂੰ
ਬਹੁਤ ਵੱਡੇ ਤਰੀਕੇ ਦਾ ਕ੍ਰੈਕਡਾਊਨ ਕੀਤਾ ਸਾਡੇ ਵਲੰਟੀਅਰ ਤੇ, ਫੇਰ ਵੀ ਉਹ ਇਕੱਠ ਬਹੁਤ ਵੱਡਾ ਸੀ।
ਜੀ।
ਉਸ ਇਕੱਠ ਦੇ ਮੂਹਰੇ ਪੰਜਾਬ ਸਰਕਾਰ ਨੇ ਅਹ ਸਾਡੇ ਮੂਹਰੇ ਇਹ ਮੰਨਿਆ ਬਈ ਠੀਕ ਹੈ ਜੀ, ਇੱਕ ਪੁਆਇੰਟ ਗੈਰ ਕਾਨੂੰਨੀ ਹੈ, ਤੁਸੀਂ ਸਾਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿਓ ਤੇ ਅਸੀਂ ਇਹ ਬੰਦ ਕਰ ਦਿਆਂਗੇ।
ਹੂੰ ਜੀ ਜੀ। ਹੂੰ
ਅਸੀਂ ਉਸ ਵੇਲੇ ਇਹਨਾਂ ਤੇ ਯਕੀਨ ਕਰਨਾ, ਸਾਡੀ ਜਥੇਬੰਦੀ ਨੇ ਕਾਲੇ ਪਾਣੀ ਦੇ ਮੋਰਚੇ ਨੇ ਦੇਖਿਆ ਵੀ ਇੱਕ ਹਫ਼ਤੇ ਦਾ ਚਲੋ ਸਮਾਂ ਕੋਈ ਬਹੁਤਾ ਲੰਬਾ ਨਹੀਂ ਆ। ਇਹ ਕਹਿਣ ਲੱਗ ਪਏ ਵੀ ਅਸੀਂ ਨਾ ਜੀ ਕੁਝ ਕਾਨੂੰਨੀ ਚੀਜ਼ਾਂ ਵੀ ਇਹਦੇ ਤੇ ਚੈੱਕ ਕਰਾਉਣੀਆਂ ਨੇ।
ਹੂੰ
ਅਸੀਂ ਉਹ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ। ਇਸ ਤੋਂ ਬਾਅਦ ਨੌ ਦਸੰਬਰ ਨੂੰ ਸੁਪਰੀਮ ਇਹਨਾਂ ਨੇ ਐਨਜੀਟੀ ਨੇ ਦੁਬਾਰਾ ਕਹਿ ਦਿੱਤਾ ਬਈ ਇਹ ਸਾਰੇ ਕੰਮ ਬੰਦ ਕਰੋ ਔਰ ਜਿਹੜੇ ਹੁਕਮ ਅਦੂਲੀ ਕੀਤੀ ਆ ਪੀਪੀਸੀਬੀ ਨੇ, ਅਫਸਰਾਂ ਨੇ, ਉਹਦੇ ਉੱਤੇ ਵੀ ਨਹੀਂ ਤਾਂ ਜਿਹੜਾ ਆ ਐਕਸ਼ਨ ਹੋਊਗਾ।
ਹੂੰ ਜੀ।
ਔਰ ਇਸ ਸਾਰੇ ਵਰਤਾਰੇ ਦੇ ਵਿੱਚ ਅਸੀਂ ਜਿਹੜਾ ਇੱਕ ਹਫ਼ਤਾ ਦਿੱਤਾ ਸੀ ਉਹਨੂੰ ਇਹ ਪੂਰਾ ਸਾਲ ਹੋ ਗਿਆ। ਉਸ ਸਾਲ ਦੇ ਵਿੱਚ ਐਨਜੀਟੀ ਨੇ ਦੋ ਵਾਰੀ ਕਹਿ ਦਿੱਤਾ, ਕ੍ਰਾਈਮ ਦੇ ਪਰਚੇ ਚੱਲ ਗਏ ਤੇ ਕੰਟੈਂਪਟ ਆਫ ਕੋਰਟ ਵੀ ਲੱਗ ਗਿਆ।
ਹੂੰ
ਪਰ ਇੱਕ ਸਾਲ ਦੇ ਵਿੱਚ ਹੋਰ ਲੋਕ ਜਿਹੜਾ ਨੂੰ ਕੈਂਸਰ, ਜਿਨ੍ਹਾਂ ਨੂੰ ਜ਼ਹਿਰ ਜਾਣੀ ਸੀ, ਉਹ ਲਗਾਤਾਰ ਜਾਂਦਾ ਰਿਹਾ।
ਓਕੇ।
ਔਰ ਇਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਉਹਨੇ ਸਾਡੇ ਦੇ ਉੱਤੇ ਤਾਂ ਕ੍ਰੈਕਡਾਊਨ ਕੀਤਾ ਵੀ ਤੁਸੀਂ ਨਹੀਂ ਉਸ ਥਾਂ ਤੇ ਜਾ ਸਕਦੇ, ਤੇ ਇਹਨਾਂ ਲੋਕਾਂ ਦੇ ਨਾਲ ਜਿਹੜੀ ਆ ਸਰਕਾਰ ਹਮੇਸ਼ਾ ਜਿਹੜੀ ਆ ਉਹ ਖੜੀ ਨਜ਼ਰ ਆਈ।
ਹੂੰ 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 ਜੀ।
ਉਹਨਾਂ ਨੂੰ ਬਹੁਤ ਲੰਬਾ ਸਮਾਂ ਜਿਹੜਾ ਆ ਇੱਕ ਸਾਲ ਦਾ ਦੇ ਦਿੱਤਾ ਗਿਆ।
ਹੂੰ
ਅੱਜ ਵੀ ਗੱਲ ਉੱਥੇ ਖੜੀ ਹੈ ਵੀ ਇਹ ਕੋਰਟ ਦੇ ਆਰਡਰ ਜਿਹੜੇ ਆ ਪੋਲਿਊਸ਼ਨ ਕੰਟਰੋਲ ਬੋਰਡ ਨੇ ਲਾਗੂ ਨਹੀਂ ਕਰਾਏ, ਤੇ ਜਦੋਂ ਇੱਕ ਸਾਲ ਪੂਰਾ ਹੋ ਗਿਆ, ਉਹ ਤਰੀਕ ਆ ਤਿੰਨ ਦਸੰਬਰ ਦੋ ਹਜ਼ਾਰ ਪੱਚੀ, ਤੇ ਅਸੀਂ ਫਿਰ ਆਪਣੀਆਂ ਜਥੇਬੰਦੀਆਂ ਨੂੰ ਕਾਲ ਦਿੱਤੀ ਆ ਵੀ ਅਸੀਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਬਾਰਾਂ ਵਜੇ ਕੱਲ੍ਹ ਤੁਰ ਕੇ ਅਸੀਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਪਟਿਆਲੇ ਦੇ ਵਿੱਚ ਇਹਨਾਂ ਦਾ ਜਿਹੜਾ ਹੈੱਡ ਆਫਿਸ ਆ ਉਹਦੇ ਦਫ਼ਤਰ ਦੇ ਬਾਹਰ ਇਕੱਠ ਕਰਾਂਗੇ, ਕਿਉਂਕਿ ਸਾਡੇ ਲੋਕ ਹੀ ਉਸੇ ਤਰੀਕੇ ਨਾਲ ਮਰੇ ਆ ਜਿਵੇਂ ਜਿੱਦਾਂ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਅਣਪਛਾਤੀਆਂ ਲਾਸ਼ਾਂ ਦੀ ਗਿਣਤੀ ਲੱਭੀ ਸੀ ਨਾ ਜੀ, ਅੱਜ ਵੀ ਸਾਡੇ ਲੋਕਾਂ ਨੂੰ ਉਸੇ ਤਰੀਕੇ ਦੇ ਨਾਲ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ ਆ।
ਜੀ ਜੀ। ਹੂੰ ਪਟਿਆਲੇ ਦੇ ਵਿੱਚ। ਹੂੰ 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 ਹੂੰ
ਔਰ ਉਦੋਂ ਜਦੋਂ ਕੋਰਟ ਨੇ ਕਹਿ ਦਿੱਤਾ ਵੀ ਗੈਰ ਕਾਨੂੰਨੀ ਹੈ, ਉੱਥੇ ਅੱਜ ਇੱਕ ਸਰਕਾਰੀ ਜਿਹੜੇ ਰਾਜ ਸਭਾ ਮੈਂਬਰ ਆ ਬਾਬਾ ਸੀਚੇਵਾਲ, ਉਹਨਾਂ ਦੀ ਕੁਟੀਆ ਵੀ ਉਸੇ ਥਾਂ ਦੇ ਉੱਤੇ ਆ, ਤੇ ਉਹ ਸੀਚੇਵਾਲ ਜੀ ਇਹ ਕਹਿੰਦੇ ਆ ਲੋਕਾਂ ਨੂੰ ਵੀ ਇਹਨਾਂ ਨੂੰ ਗੰਦ ਪਾ ਲੈਣ ਦਿਓ, ਆਪਾਂ ਕਾਰ ਸੇਵਾ ਕਰਕੇ ਮੂਹਰੇ ਫੜ ਕੇ ਚੱਕੀ ਜਾਂਦੇ ਆ, ਪਰ ਸਾਡਾ ਉਹਨਾਂ ਨੂੰ ਬਾਰ-ਬਾਰ ਇਹ ਕਹਿਣਾ ਆ ਵੀ ਇਹ ਗੰਦ ਜਿਹੜਾ ਵਿੱਚ ਡਿੱਗਣਾ ਹੀ ਨਹੀਂ ਚਾਹੀਦਾ।
ਹੂੰ ਹੂੰ
ਔਰ ਜਿੱਥੇ ਸਰਕਾਰ ਨੇ ਕੋਰਟ ਦੇ ਆਰਡਰ ਲਾਗੂ ਕਰਾਉਣੇ ਸੀ, ਤੁਸੀਂ ਲੋਕਾਂ ਦਾ ਧਿਆਨ ਭਟਕਾ ਕੇ ਲੋਕਾਂ ਨੂੰ ਉਹ ਗੰਦ ਚੱਕਣ ਨੂੰ ਕਾਰ ਸੇਵਾ ਦਾ ਨਾਮ ਵੀ ਇੱਕ ਜਿਹੜਾ ਗਲਤ ਤਰੀਕੇ ਨਾਲ ਇੱਥੇ ਵਰਤਦੇ ਪਏ ਆ। ਇਹ ਸਾਡੇ ਸਿੱਖ ਫਿਲਾਸਫੀ ਦੇ ਵੀ ਖਿਲਾਫ ਹੈ, ਕਾਨੂੰਨ ਦੇ ਵੀ ਖਿਲਾਫ ਹੈ, ਔਰ ਮਨੁੱਖਤਾ ਦੇ ਵੀ ਜਿਹੜਾ ਆ ਇਹ ਚੀਜ਼ ਖਿਲਾਫ ਆ।
ਹੂੰ
ਇਸ ਕਰਕੇ ਕਾਲ ਦਿੱਤੀ ਗਈ ਹੈ ਤੇ ਕੱਲ੍ਹ ਸਮੂਹ ਪੰਜਾਬ ਤੋਂ ਅਲੱਗ-ਅਲੱਗ ਜਥੇਬੰਦੀਆਂ ਪੰਜਾਬ ਦੇ ਵਿੱਚ ਜਿੰਨੇ ਮੋਰਚੇ ਇਸ ਵੇਲੇ ਚੱਲਦੇ ਪਏ ਆ, ਚਾਹੇ ਕਮਾਲੂ ਆ, ਤਲਵੰਡੀ ਅਕਲੀਆ, ਚਮਕੌਰ ਸਾਹਿਬ, ਜੀਰਾ ਸ਼ਰਾਬ ਫੈਕਟਰੀ, ਔਰ ਇਹਨਾਂ ਸਾਰੇ ਕੇਸਾਂ ਦੇ ਵਿੱਚ ਵੀ ਪਬਲਿਕ ਐਕਸ਼ਨ ਕਮੇਟੀ ਦੇ ਕਾਲੇ ਪਾਣੀ ਦੇ ਮੋਰਚੇ ਦੇ ਜਿਹੜੇ ਕਾਰਕੁਨ ਆ, ਰਲ ਕੇ ਅਸੀਂ ਕੰਮ ਕੀਤਾ ਤੇ ਕੱਲ੍ਹ ਅਸੀਂ ਸਾਰੇ ਇਕੱਠੇ ਹੋ ਕੇ ਆਪਣਾ ਜਿਹੜਾ ਰੋਹ ਆ ਉਹ ਦੱਸਾਂਗੇ।
ਹੂੰ
ਔਰ ਸਾਡੇ ਵੱਲੋਂ ਕੋਈ ਮੈਮੋਰੰਡਮ ਨਹੀਂ ਦਿੱਤਾ ਜਾਣਾ, ਸਾਡੇ ਵੱਲੋਂ ਕੋਈ ਗੱਲਬਾਤ ਨਹੀਂ ਹੋਣੀ। ਅਸੀਂ ਸਿਰਫ ਪੰਜਾਬ ਦੇ ਲੋਕਾਂ ਨੂੰ ਦੱਸਣਾ ਆ ਵੀ ਆਹ ਬਿਲਡਿੰਗ ਆ, ਇਹਦੇ ਕਰਕੇ ਤੁਸੀਂ ਮਰਦੇ ਪਏ ਹੋ, ਆਹ ਇਮਾਰਤ ਆ ਜਿਹੜੀ ਕੰਮ ਨਹੀਂ ਕਰਦੇ ਨਹੀਂ ਕਰਦੀ ਪਈ, ਔਰ ਇਹ ਉਹ ਅਫਸਰ ਆ ਜਿਨ੍ਹਾਂ ਕਰਕੇ ਪੰਜਾਬ ਦੇ ਲੋਕਾਂ ਦੇ ਜਵਾਕਾਂ ਦੇ ਵਿੱਚ ਜ਼ਹਿਰ ਦੇ ਜਿਹੜੇ ਟੀਕੇ ਆ ਦਰਿਆ ਦੇ ਥਰੂ ਲੱਗਦੇ ਪਏ ਆ, ਇਹ ਰਿਸਪੌਂਸੀਬਲ ਲੋਕ ਆ।
ਹੂੰ ਹੂੰ
ਅਸੀਂ ਉਹਨਾਂ ਦੇ ਨਾਲ ਕੱਲ੍ਹ ਕੋਈ ਕਮਿਊਨੀਕੇਸ਼ਨ ਨਹੀਂ ਕਰਨਾ ਕਿਉਂਕਿ ਕੋਰਟ ਕਹਿ ਚੁੱਕਾ ਆ। ਹਾਂ, ਜਿਹੜੀ ਲੜਾਈ ਹੈ ਉਹ ਸੜਕ ਤੇ ਹੋਊਗੀ, ਦੂਸਰੀ ਜਿਹੜੀ ਕੋਰਟ ਦੀ ਲੜਾਈ ਹੈ ਉਹ ਜਿਹੜੀ ਆ ਚੱਲਦੀ ਰਹੂਗੀ, ਨਹੀਂ ਤੇ ਇਹਨਾਂ ਅਫਸਰਾਂ ਤੇ ਵੀ ਪਰਚੇ ਹੋਣਗੇ, ਇਹਨਾਂ ਨੂੰ ਵੀ ਬਣਦੀ ਸਜ਼ਾ ਜਿਹੜੀ ਕੋਰਟ ਦੇ ਥਰੂ ਹੋਣੀ ਹੈ ਉਹ ਦਿਵਾਉਣ ਤੱਕ ਜਾਵਾਂਗੇ।
ਜੀ
ਬਾਕੀ ਜਿਹੜਾ ਪੰਜਾਬ ਸਰਕਾਰ ਦਾ ਜੋ ਰਵੱਈਆ ਰਿਹਾ ਹੈ ਜਿਸ ਤਰੀਕੇ ਦੇ ਨਾਲ, ਉਹ ਲੋਕਾਂ ਦੇ ਮੂਹਰੇ ਜਿਹੜਾ ਲੈ ਕੇ ਆਵਾਂਗੇ।
ਜੀ
ਔਰ ਇੱਥੋਂ ਤੱਕ ਰਵੱਈਆ ਇਹ ਹੈ ਵੀ ਜਿਹੜੀ ਧਿਰ ਨਾਲ ਸਾਡੀ ਲੜਾਈ ਹੈ, ਜਦੋਂ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਜਾਂਦੇ ਹਾਂ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਜਿਹੜੇ ਵਕੀਲ ਹੈ, ਇਹ ਉਹਨਾਂ ਦੇ ਵਕੀਲਾਂ ਦੇ ਘੇਰੇ ਦੇ ਵਿੱਚੋਂ ਨਿਕਲਦੇ ਆ, ਜਿਨ੍ਹਾਂ ਨੇ ਕਦੇ, ਔਰ ਜਦੋਂ ਅਸੀਂ ਆਬਜੈਕਸ਼ਨ ਭੇਜਦੇ ਹਾਂ ਪੀਪੀਸੀਬੀ ਨੂੰ ਤੇ ਕਹਿ ਦਿੰਦੇ ਆ ਜੀ ਉਹ ਤਾਂ ਉਹਨਾਂ ਦੀ ਪੁਰਾਣੀ ਜਾਣ ਪਛਾਣ ਆ, ਸਤਿ ਸ੍ਰੀ ਅਕਾਲ ਬੁਲਾਉਣ ਜਾਂਦੇ ਆ।
ਜੀ ਹੂੰ
ਤੇ ਇਹ ਸਤਿ ਸ੍ਰੀ ਅਕਾਲ ਪੰਜਾਬ ਦੀਆਂ ਲੜਦੀਆਂ ਧਿਰਾਂ ਨੂੰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਅੱਜ ਤੱਕ ਕਦੇ ਨਹੀਂ ਬੁਲਾਈ।
ਹੂੰ ਇਹ ਕਿਹੜੀਆਂ ਕਿਹੜੀਆਂ ਧਿਰਾਂ ਜਿਹੜੀਆਂ ਕੱਲ੍ਹ ਜਿਹੜੇ ਇਸ ਕਾਲੇ ਪਾਣੀ ਦੇ ਮੋਰਚੇ ਦੇ ਵਿੱਚ ਸ਼ਾਮਲ ਹੋਣਗੀਆਂ, ਜਿਹੜਾ ਦੁਖਨਿਵਾਰਨ ਸਾਹਿਬ ਤੋਂ ਪੀ ਪੀ ਐਸ ਬੀ ਤੱਕ ਜਾਏਗਾ, ਸੀ ਬੀ ਤੱਕ?
ਇਹਦੇ ਵਿੱਚ ਜੀ ਪਬਲਿਕ ਐਕਸ਼ਨ ਕਮੇਟੀ ਜਿਹੜੀ ਜਥੇਬੰਦੀ ਹੈ, ਇਹਦੇ ਸਾਰੇ ਮੈਂਬਰ ਆਪਣੇ ਤੌਰ ਦੇ ਉੱਤੇ, ਜਿਵੇਂ ਕਿ ਜਾਂ ਜਿਹੜੇ ਪੁਰਾਣੇ ਮੋਰਚੇ ਸਾਡੇ ਨਾਲ ਲੜਦੇ ਰਹੇ ਆ, ਮੱਤੇਆੜੇ ਦੀ ਲੜਾਈ ਵੀ ਪੀਏਸੀ ਨੇ ਲੜੀ ਸੀ, ਮੱਤੇਆੜੇ ਮੋਰਚੇ ਤੋਂ ਟੀਮ ਸ਼ਾਮਲ ਹੋਏਗੀ।
ਹੂੰ ਜੀ
ਤਲਵੰਡੀ ਸਾਬੋ ਮੋਰਚਾ ਜਿਹੜਾ ਆ, ਜਿਹੜਾ ਸੀਮੈਂਟ ਫੈਕਟਰੀ ਦਾ ਪਲਾਂਟ ਸੀ ਜੇ ਐਸ ਡਬਲਿਊ, ਉਹਨਾਂ ਦੀ ਟੀਮ ਸ਼ਾਮਲ ਹੋਣ ਜਾ ਰਹੀ ਹੈ ਜੀ।
ਜੀ
ਚਮਕੌਰ ਸਾਹਿਬ ਮੋਰਚਾ ਜਿਹੜਾ ਰੁਚੀਰਾ ਪੇਪਰ ਮਿਲ, ਉੱਥੇ ਵੀ ਸਾਡੇ ਇੱਕ ਲਾਸਾਨੀ ਸ਼ਹਾਦਤ ਜਿਹੜੀ ਜਗ੍ਹਾ ਤੇ ਹੋਈ ਹੈ, ਉਸ ਜਗ੍ਹਾ ਨੂੰ ਖੁਰਦ ਬੁਰਦ ਕਰਨ ਲਈ ਇੱਕ ਪੇਪਰ ਮਿਲ ਲਿਆਂਦੀ ਜਾ ਰਹੀ ਹੈ, ਉਹਨਾਂ ਦੀ ਟੀਮ ਨੇ ਸ਼ਾਮਲ ਹੋਣਾ ਆ। ਕਮਾਲੂ ਟਾਇਰ ਫੈਕਟਰੀ ਹੈ, ਜੀਰਾ ਸ਼ਰਾਬ ਫੈਕਟਰੀ ਜਿਹੜਾ ਢਾਈ ਸਾਲ ਤੋਂ ਤਿੰਨ ਸਾਲ ਤੋਂ ਮੋਰਚਾ ਲੱਗਿਆ ਹੋਇਆ, ਉਹਨਾਂ ਦੀ ਟੀਮ ਨੇ ਸ਼ਾਮਲ ਹੋਣਾ ਆ। ਸਾਡੀ ਪੀਏਸੀ ਦੀਆਂ ਆਪਣੀਆਂ ਪੰਜਾਹ ਦੇ ਕਰੀਬ ਜਥੇਬੰਦੀਆਂ ਨੇ, ਉਹਨਾਂ ਨੇ ਆਪਣੇ ਜਿਹੜੇ ਕਾਰਕੁਨ ਭੇਜਣੇ ਆ। ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਹਮੇਸ਼ਾ ਹੀ ਸਾਥ ਹਮੇਸ਼ਾ ਦਿੰਦੇ ਆ ਇਹੋ ਜਿਹੇ ਮੁੱਦਿਆਂ ਤੇ, ਸਾਡਾ ਬਹੁਤ ਸਾਥ ਉਹਨਾਂ ਨੇ ਦਿੱਤਾ ਆ।
ਹੂੰ
ਕਿਸਾਨ ਜਥੇਬੰਦੀਆਂ ਦੇ ਆਗੂ ਤੇ ਉਹਨਾਂ ਦੀਆਂ ਜਿਹੜੀਆਂ ਟੀਮਾਂ ਨੇ ਪਟਿਆਲੇ ਦੇ ਆਲੇ ਦੁਆਲੇ ਦੀਆਂ, ਉਹਨਾਂ ਨੇ ਇਹਦੇ ਵਿੱਚ ਜਿਹੜਾ ਆ ਆਪਣੀ ਹਾਜ਼ਰੀ ਲਵਾਉਣ ਦੀ ਜਿਹੜੀ ਆ ਹਾਮੀ ਭਰੀ ਆ ਔਰ ਹਮੇਸ਼ਾ।
ਜੀ ਕਹਿੰਦਾ ਕਹਿੰਦਾ ਭਾਵ ਡਾਕਟਰ ਸਾਹਿਬ ਕਿ ਪੰਜਾਬ ਵਿੱਚ ਬੁੱਢੇ ਦਰਿਆ ਤੇ ਹੋਰ ਜਿਹੜੇ ਪ੍ਰਦੂਸ਼ਿਤ ਬਿਮਾਰੀਆਂ ਫੈਲਾਉਣ ਵਾਲੇ ਪਾਣੀ ਨੇ, ਉਹਨਾਂ ਨੂੰ ਰੋਕਣ ਲਈ, ਥੰਮਣ ਲਈ ਇਹ ਮੋਰਚਾਬੰਦੀ ਹੈ ਤੇ ਮੁਹਿੰਮ ਤੁਹਾਡੀ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈ।
ਜੀ ਜੀ
ਕੋਰਟ ਕਚਹਿਰੀਆਂ ਵੀ ਤੁਹਾਡੇ ਹੱਕ ਦੇ ਵਿੱਚ ਖੜਦੀਆਂ ਵਿਖਾਈ ਦੇ ਰਹੀਆਂ ਨੇ, ਪਰੰਤੂ ਕਿਤੇ ਨਾ ਕਿਤੇ ਜਾ ਕੇ ਉੱਥੋਂ ਤੱਕ ਹੱਥ ਨਹੀਂ ਪਹੁੰਚ ਪੈ ਰਿਹਾ ਕਿ ਇਹ ਮਸਲਾ ਹੱਲ ਹੋ ਜਾਏ ਸਾਰਥਕ ਤਰੀਕੇ ਦੇ ਨਾਲ।
ਜੀ
ਜੀ
ਆਖਰੀ ਐਗਜ਼ੀਕਿਊਸ਼ਨ ਬਾਡੀ ਪੰਜਾਬ ਸਰਕਾਰ ਹੈ ਜੀ, ਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਇਹ ਕਹਿੰਦੀ ਆ ਵੀ ਅਸੀਂ ਤੁਹਾਨੂੰ ਦਵਾਈਆਂ ਦੇ ਦਿਆਂਗੇ, ਤੁਸੀਂ ਦਵਾਈ ਲੈ ਲਿਓ, ਪਰ ਬਿਮਾਰੀ ਜਿਹੜੀ ਆ ਤੁਹਾਨੂੰ ਜਿਹੜੀ ਆ ਝੱਲਣੀ ਪੈਣੀ ਹੈ।
ਜੀ ਹੂੰ
ਅਸੀਂ ਤੁਹਾਡੇ ਡਾਂਗਾਂ ਤਾਂ ਮਾਰ ਸਕਦੇ ਹਾਂ, ਪਰ ਆ ਜਿਹੜੇ ਪਾਣੀ ਦਾ ਅੱਤਵਾਦ ਫੈਲਾਉਣ ਵਾਲੇ ਹੈ, ਇਹਨਾਂ ਨੂੰ ਅਸੀਂ ਬਿਜ਼ਨਸਮੈਨ ਕਹਿ ਦਿੰਦੇ ਆ, ਇਹਨਾਂ ਨੂੰ ਅਸੀਂ ਇੰਡਸਟਰੀਲਿਸਟ ਕਹਿ ਦਿੰਦੇ ਆ, ਤੇ ਸਾਡਾ ਜਿਹੜਾ ਹੀਆ ਆ ਇਹਨਾਂ ਦੇ ਜਿਹੜਾ ਆ ਕਾਨੂੰਨ ਵਰਤਣ ਦਾ ਉਹ ਨਹੀਂ ਪੈਂਦਾ।
ਹੂੰ ਹੂੰ
ਇਹ ਇੱਕ ਨਾਰਮ ਜਿਹੜਾ ਆ ਹੁਣ ਤੱਕ ਬਣਿਆ ਰਿਹਾ ਵੀ ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿਣਾ, ਸਾਡੇ ਕਮਾਊ ਪੁੱਤ ਹੈ ਜਾਂ ਜੋ ਵੀ ਤੁਸੀਂ ਕਹਿ ਲਓ।
ਹਾਂ, ਓਕੇ। ਹੂੰ ਹੂੰ ਡਾਕਟਰ ਸਾਹਿਬ, ਇਹ ਕੈਂਸਰ ਦੀ ਕੀ ਰਿਪੋਰਟ ਹੈ? ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਫੈਲ ਰਿਹਾ ਹੈ, ਚਰਚਾ ਹੈ ਕਿ ਕਰੋਨਾ ਨਾਲੋਂ ਵੀ ਵੱਧ ਜਿਹੜੀਆਂ ਘਾਤਕ ਇਹਦਾ ਜਿਹੜਾ ਪੈਰ ਪਸਾਰਾ ਹੋ ਰਿਹਾ ਪੰਜਾਬ ਦੇ ਵਿੱਚ।
ਦੇਖੋ, ਕੋਵਿਡ ਤੇ ਇੱਕ ਪੂਰੀ ਦੁਨੀਆ 'ਚ ਜਿਹੜੀ ਇੱਕ ਵਾਇਰਸ ਸੀਗਾ ਜਿਹੜਾ ਫੈਲਿਆ, ਉਹਦਾ ਮੁਕਾਬਲਾ ਪੰਜਾਬ ਦੇ ਲੋਕਾਂ ਨੇ ਔਰ ਪੰਜਾਬ ਨੇ ਉਸ ਵੇਲੇ ਸੋਹਣੇ ਤਰੀਕੇ ਨਾਲ ਕੀਤਾ।
ਹੂੰ
ਨੁਕਸਾਨ ਤੇ ਬਹੁਤ ਹੋਇਆ, ਬਟ ਫੇਰ ਵੀ ਕੇਰਲ ਤੇ ਪੰਜਾਬ ਉਹ ਦੋ ਐਸੇ ਸੂਬੇ ਸੀ ਜਿਨ੍ਹਾਂ ਨੇ ਉਸ ਵੇਲੇ ਸੋਹਣੇ ਤਰੀਕੇ ਨਾਲ ਉਹ ਲੜਾਈ ਲੜੀ ਹੈ।
ਹੂੰ ਹੂੰ
ਬਾਕੀਆਂ ਸੂਬਿਆਂ ਦਾ ਹਾਲ ਸਾਡੇ ਨਾਲੋਂ ਵੀ ਜਿਹੜਾ ਆ ਬਹੁਤ ਜ਼ਿਆਦਾ ਕਈ ਗੁਣਾ ਮਾੜਾ ਸੀ।
ਹੂੰ ਹੂੰ
ਪਰ ਜਿਹੜਾ ਕੈਂਸਰ ਆ ਉਹਦਾ ਵੱਡਾ ਕਾਰਨ ਜਿਹੜਾ ਆ ਪੰਜਾਬ ਦੇ ਵਿੱਚ ਪੀਣ ਵਾਲੇ ਪਾਣੀ ਦੇ ਵਿੱਚ ਜਿਹੜਾ ਇੰਡਸਟਰੀਅਲ ਪੋਲਿਊਸ਼ਨ ਆ ਉਹਨੂੰ ਸਿੱਧਾ ਰਲਾ ਦੇਣਾ ਆ, ਇਹ ਬਹੁਤ ਘਾਤਕ ਆ, ਬਹੁਤ ਅਣਮਨੁੱਖੀ ਆ।
ਹੂੰ ਹੂੰ
ਔਰ ਪੰਜਾਬ ਦੀ ਜਿਹੜੀ ਐਥਨੀਸਿਟੀ ਹੈ, ਜਿਹੜੀ ਸਾਡੀ ਪੰਜਾਬੀ ਕੌਮ ਆ, ਇਹ ਉਹਦੇ ਲਈ ਵੀ ਵੱਡਾ ਖਤਰਾ ਜਿਹੜਾ ਆ ਬਣ ਗਿਆ, ਕਿਉਂਕਿ ਸਾਡੀ ਜਿਹੜੀ ਗਿਣਤੀ ਆ, ਅਸੀਂ ਤਾਂ ਪਹਿਲਾਂ ਹੀ ਖਿਲਰੇ ਹੋਏ ਆ, ਉਜੜੇ ਬਹੁਤ ਆ, ਵੱਢੇ ਕੱਟੇ ਬਹੁਤ ਗਏ ਆ, ਸਾਡੀ ਗਿਣਤੀ ਪਹਿਲਾਂ ਹੀ ਬਹੁਤ ਘੱਟ ਆ।
ਹੂੰ ਹੂੰ
ਤੇ ਉਹਦੇ ਵਿੱਚ ਜਿਹੜੀ ਯੰਗ ਜਨਰੇਸ਼ਨ ਆ ਇਸ ਬੁੱਢੇ ਦਰਿਆ ਕਰਕੇ ਬਹੁਤ ਜਗ੍ਹਾ ਤੇ ਐਸੇ ਕੇਸ ਵੀ ਆਏ ਆ ਵੀ ਸਾਡੇ 'ਚ ਜੀਨ ਡਿਫੈਕਟ ਹੋ ਗਏ, ਜਿਹੜੇ ਜੀਨ ਨੇ ਸਾਡੀ ਪੁਸ਼ਤ ਦਰ ਪੁਸ਼ਤ ਇੱਕ ਕਾਪੀ ਪੰਜਾਬੀਆਂ ਦੀ ਗਾਂਹ ਛਪਣੀ ਆ, ਉਹਦੇ ਵਿੱਚ ਐਸੇ ਡਿਫੈਕਟ ਆਏ ਆ ਵੀ ਕੈਂਸਰ ਦਾ ਪੁਸ਼ਤ ਦਰ ਪੁਸ਼ਤ ਚੱਲਣ ਦਾ ਵੀ ਖਤਰਾ ਆ।
ਜੀ
ਇੱਕ ਪਾਰਟਿਕੂਲਰ ਅੱਖ ਦਾ ਕੈਂਸਰ ਜਿਹੜਾ ਆ, ਬੁੱਢੇ ਦਰਿਆ ਦੇ ਕੈਚਮੈਂਟ ਏਰੀਏ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਤਿੰਨ ਜਨਰੇਸ਼ਨਾਂ ਦੇ ਵਿੱਚ ਰਿਕਾਰਡ ਕਰ ਲਿਆ ਗਿਆ ਆਲਰੇਡੀ।
ਓਕੇ।
ਗੱਲ ਇਹ ਆ ਵੀ ਇਹ ਤਾਂ ਉਹ ਗੱਲ ਆ ਵੀ ਜਦੋਂ ਅਸੀਂ ਕਿਸੇ ਚੀਜ਼ ਦਾ ਅੰਕੜਾ ਹੀ ਨਹੀਂ ਰੱਖਣਾ ਤੇ ਫਿਰ ਤੇ ਜਿਹਦੇ ਤਨ ਲੱਗੇ ਉਹ ਜਾਣੇ, ਬਾਕੀਆਂ ਦੇ ਲਈ ਕੋਈ ਮਰੇ ਕੋਈ ਜੀਵੇ
ਹਾਂ ਬਿਲਕੁਲ ਜੀ।
ਤੇ ਜੇ ਅਸੀਂ ਇਹਨੂੰ ਜਦੋਂ ਜਿਹਨਾਂ ਪਰਿਵਾਰਾਂ ਨੂੰ ਅਸੀਂ ਜਾਣਦੇ ਹਾਂ, ਮਿਲਦੇ ਹਾਂ, ਜਦੋਂ ਆਪਾਂ ਉਹਨਾਂ ਨੂੰ ਬਰੀਕੀ ਨਾਲ ਜਾਣਦੇ ਹਾਂ ਤੇ ਸਾਡੇ ਲੋਕਾਂ ਦਾ ਮਾਲਵੇ ਦੇ ਵਿੱਚ ਜਿਹੜਾ ਆ ਖਾਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਮਾਲਵੇ ਦੇ ਵਿੱਚ ਤੇ ਇੰਡਸਟਰੀ ਕਰਕੇ ਅਸੀਂ ਸੈਲਫ ਸਫੀਸ਼ੀਐਂਟ ਹੋਣੇ ਚਾਹੀਦੇ ਸੀ।
ਹੂੰ ਬਿਲਕੁਲ।
ਮਾਲਵੇ ਦੇ ਵਿੱਚ ਬਿਮਾਰੀ ਵੀ ਵੱਧ ਹੈ, ਮਾਲਵੇ ਦੇ ਵਿੱਚ ਸੁਸਾਈਡ ਰੇਟ ਇੰਨਾ ਜ਼ਿਆਦਾ ਆ ਕਿ ਸੌ ਚੋਂ ਸਤਾਨਵੇਂ ਪਰਸੈਂਟ ਸੁਸਾਈਡ ਮਾਲਵੇ ਦਾ ਆ ਤੇ ਤਿੰਨ ਪਰਸੈਂਟ ਦੁਆਬੇ ਦੇ ਮਾਝੇ ਦਾ ਰਲਾ ਕੇ ਆ। ਉਹਦਾ ਵੱਡਾ ਕਾਰਨ ਇਹ ਆ ਵੀ ਸਾਡੀ ਸਿਹਤ, ਸਾਡੀ ਮਾਈਕਰੋ ਇਕਨੋਮੀ ਇਸ ਬਿਮਾਰੀ ਨੇ ਬਹੁਤ ਬੁਰੀ ਤਰ੍ਹਾਂ ਮਾਲਵੇ ਦੇ ਵਿੱਚ ਜਿਹੜਾ ਆ ਉਜਾੜੀ ਹੈ।
ਹੂੰ ਹੂੰ ਖੈਰ ਕਹਿ ਸਕਦੇ ਹਾਂ ਕਿ ਬੁੱਢੇ ਦਰਿਆ ਉੱਤੇ ਜਿਹੜਾ ਜਵਾਨੀ ਦਾ ਹੋਕਾ ਪੰਜਾਬ ਖੜਾ ਹੁੰਦਾ ਵਿਖਾਈ ਦੇ ਰਿਹਾ। ਖੈਰ ਵੱਡੇ ਪੱਧਰ ਉੱਤੇ ਜਿਹੜਾ ਡਾਕਟਰ ਸਾਹਿਬ ਤੁਹਾਡੇ ਵੱਲੋਂ ਮੁਹਿੰਮ ਹੈ ਕਾਲੇ ਪਾਣੀਆਂ ਉੱਤੇ, ਤਾਂ ਹੁਣ ਤੱਕ ਤੁਹਾਡੀ ਸਰਕਾਰ ਨਾਲ ਕੋਈ ਗੱਲਬਾਤ ਜਾਂ ਪ੍ਰਦੂਸ਼ਣ ਕੰਟਰੋਲ ਬੋਰਡ ਨਾਲ ਕੋਈ ਵਿੱਚ ਵਿਚਾਲੇ ਕੋਈ?
ਨਹੀਂ, ਪੰਜਾਬ ਸਰਕਾਰ ਨੇ ਜਦੋਂ ਸਾਡੇ ਨਾਲ ਕਦੇ ਰਾਬਤਾ ਕਰਨਾ ਇਹਨਾਂ ਮੁੱਦਿਆਂ ਤੇ ਕਦੇ ਵੀ ਠੀਕ ਨਹੀਂ ਸਮਝਿਆ। ਹਾਂ, ਜਦੋਂ ਜਦੋਂ ਕੋਈ ਪੰਜਾਬ ਦੇ ਲੋਕ ਇਕੱਠੇ ਹੁੰਦੇ ਆ ਤੇ ਇਹ ਭੱਜ ਨੱਠ ਜਿਹੜਾ ਆ ਬਹੁਤ ਸੋਹਣੀ ਵਿਖਾਉਂਦੇ ਆ। ਅਸੀਂ ਅਠਾਈ ਤਰੀਕ ਦੀ ਕਾਲ ਦਿੱਤੀ ਤੇ ਉਨੱਤੀ ਤਰੀਕ ਦੀ ਇੱਥੇ ਲੁਧਿਆਣੇ ਕੋਈ ਮੀਟਿੰਗ ਹੋ ਗਈ, ਉਸ ਤੋਂ ਬਾਅਦ ਸੀਚੇਵਾਲ ਹੁਣੀ ਵੀ ਫੋਟੋਆਂ ਪਾਉਂਦੇ ਨਜ਼ਰ ਆਏ। ਪਰ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹਦੇ ਵਿੱਚ ਇੱਕ ਤਾਂ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਆ ਵੀ ਬਹੁਤ ਕੰਮ ਹੋ ਰਿਹਾ, ਪਰ ਸੀਚੇਵਾਲ ਹੁਣਾਂ ਨੇ ਕਦੇ ਵੀ ਇਸ ਚੀਜ਼ ਦੀ ਗੱਲ ਹੀ ਨਹੀਂ ਕੀਤੀ ਬਈ ਉਹ ਜਿਹੜਾ ਜੀ ਉੱਥੇ ਜਿਹੜਾ ਪਾਣੀ ਗੰਦ ਡਿੱਗਦਾ ਬੰਦ ਹੋਣਾ ਚਾਹੀਦਾ। ਉਹ ਇੱਕੋ ਗੱਲ ਕਰਦੇ ਆ ਜੀ ਵੀ ਉਹ ਗੰਦ ਪਾਈ ਜਾਣ, ਪੰਜਾਬੀਓ ਤੁਸੀਂ ਆ ਕੇ ਕਾਰ ਸੇਵਾ ਦੇ ਨਾਂ ਤੇ ਚੱਕੀ ਜਾਓ ਤੇ ਮੈਂ ਇਹਨੂੰ ਕਾਰ ਸੇਵਾ ਦਾ ਨਾਂ ਦੇ ਦਿੰਦਾ, ਇੰਨੀ ਗੱਲ ਉਹ ਕਰਦੇ ਆ। ਔਰ ਜਿੰਨੀਆਂ ਵਾਤਾਵਰਣ ਦੀਆਂ ਲੜਾਈਆਂ ਨੇ ਸਾਡੇ ਲਈ ਸੀਚੇਵਾਲ ਹੁਣੀ ਇੱਕ ਔਕੜ ਬਣ ਕੇ ਸਾਡੇ ਮੂਹਰੇ ਆਉਂਦੇ ਆ। ਇਹ ਅਸੀਂ ਮੱਤੇਵਾੜੇ ਵੀ ਦੇਖਿਆ, ਜੀਰਾ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਵੀ ਅਸੀਂ ਵੇਖਿਆ। ਪਰ ਪੰਜਾਬ ਦੇ ਲੋਕਾਂ ਦੇ ਸਿਰੜ ਨੂੰ ਸਲਾਮ ਕਰਨਾ ਬਣਦਾ ਕਿ ਜਿਹੜੀ ਜਿੱਤ ਹੋਈ ਹੈ ਉਹ ਹਮੇਸ਼ਾ ਲੋਕਾਂ ਦੀ ਹੋਈ ਹੈ। ਔਰ ਅਸੀਂ ਚਾਰ ਪੰਜ ਵਾਰੀ ਘੱਟੋ ਘੱਟ ਆਪਣੇ ਮੋਰਚਿਆਂ ਦੇ ਵਿੱਚ ਪੰਜਾਬ 'ਚ ਹੁਣ ਥੋੜ੍ਹੇ ਸਮੇਂ ਦੇ ਵਿੱਚ ਹੀ ਵੇਖ ਚੁੱਕੇ ਹਾਂ। ਉਸੇ ਤਰੀਕੇ ਨਾਲ ਕਾਲੇ ਪਾਣੀ ਦਾ ਜਿਹੜਾ ਮੋਰਚਾ ਕਾਲੇ ਪਾਣੀ ਦਾ, ਉਹਦੀ ਵੀ ਫਤਿਹ ਜਿਹੜੀ ਆ ਜ਼ਰੂਰ ਹੋਏਗੀ, ਅਸੀਂ ਆਸਵੰਦ ਹਾਂ।
ਬਿਲਕੁਲ। ਖੈਰ ਕਾਲੇ ਪਾਣੀ ਦਾ ਪੰਜਾਬ ਦੇ ਵਿੱਚ ਮੋਰਚਾ, ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਕਾਲੇ ਪਾਣੀ ਦਾ ਜ਼ਿਕਰ ਦੇਸ਼ ਦੀ ਆਜ਼ਾਦੀ ਵੇਲੇ ਹੋਇਆ, ਪੰਜਾਬੀਆਂ ਦਾ ਵੱਡਾ ਯੋਗਦਾਨ ਰਿਹਾ ਤੇ ਹੁਣ ਪੰਜਾਬੀ ਕਾਲੇ ਪਾਣੀ ਦੇ ਇੱਕ ਵੱਖਰੇ ਮੋਰਚੇ ਦੇ ਵਿੱਚ, ਖੈਰ ਉਸ ਮੋਰਚੇ ਦੀ ਇੱਕ ਦਸਤਕ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਪੈ ਰਹੀ ਹੈ। ਸਾਡੇ ਨਾਲ ਦਰਸ਼ਕਾਂ ਸਨੇਹ ਨੂੰ ਦੱਸ ਦਈਏ ਕਿ ਜੁੜੇ ਸਨ ਇਹ ਸਾਰੇ ਮਸਲੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਕਾਲੇ ਪਾਣੀ ਮੋਰਚੇ ਦੀ ਟੀਮ ਦੇ ਸਰਗਰਮ ਮੈਂਬਰ ਡਾਕਟਰ ਕਮਲਜੀਤ ਸਿੰਘ ਬੈਂਸ ਜੀ। ਸੋ ਬੈਂਸ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ, thank you.
E-Mission Punjabi.